ਅੱਜ ਰਾਜਪੁਰਾ ਦੇ ਰੋਟਰੀ ਕਲੱਬ ਅਤੇ ਰੋਟਰੈਕਟ ਕਲੱਬ ਦੇ ਪ੍ਰਧਾਨ ਰਾਜੀਵ ਪ੍ਰੇਮੀ ਦੀ ਅਗਵਾਈ ਦੇ ਵਿੱਚ ਨੌਵਾਂ ਮਹਾਂਦਾਨ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਐਸਪੀ ਚੰਦ ਸਿੰਘ ਅਤੇ ਟ੍ਰੈਫਿਕ ਪੁਲਿਸ ਦੇ ਡੀਐਸਪੀ ਕਰਨੈਲ ਸਿੰਘ ਮੁੱਖ ਤੌਰ ਤੇ ਪਹੁੰਚੇ। ਇਸ ਦੇ ਵਿੱਚ ਰਜਿੰਦਰਾ ਹਸਪਤਾਲ ਤੋਂ ਖੂਨ ਇਕੱਠਾ ਕਰਨ ਦੇ ਲਈ ਟੀਮ ਪਹੁੰਚੀ ਅਤੇ 103 ਯੂਨਿਟ ਦੇ ਕਰੀਬ ਖੂਨ ਇਕੱਠਾ ਕੀਤਾ ਗਿਆ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਡੀਐਸਪੀ ਕਰਨੈਲ ਸਿੰਘ ਦਾ ਅਤੇ ਐਸਪੀ ਚੰਦ ਸਿੰਘ ਦਾ ਅਤੇ ਹੋਰਨਾਂ ਮੈਂਬਰਾਂ ਦਾ, ਸੋ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜਾ ਅੱਜ ਰੋਟਰੀ ਕਲੱਬ ਰਾਜਪੁਰਾ ਵੱਲੋਂ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ, ਇਹਦੇ ਵਿੱਚ ਮਿਸ਼ਨ ਹਰਿਆਲੀ, ਲਾਲੀ ਤੇ ਹਰਿਆਲੀ, ਤੇ ਇਹ ਜਿਹੜਾ ਗਰੁੱਪ ਆ ਕਾਫੀ ਸਰਗਰਮ ਆ। ਸਾਰੇ ਪੰਜਾਬ ਜ਼ਿਲ੍ਹੇ 'ਚ, ਆਪਣੇ ਡਿਸਟ੍ਰਿਕਟ ਪਟਿਆਲੇ 'ਚ ਕਾਫੀ ਇਹਨਾਂ ਦਾ ਯੋਗਦਾਨ ਹੈ। ਤੇ ਜਿੰਨੇ ਵੀ ਇਹਨਾਂ ਦੇ ਕੈਂਪ ਹੁੰਦੇ ਆ, ਤਕਰੀਬਨ ਮੈਂ ਵੀ ਕੋਸ਼ਿਸ਼ ਕਰਦਾ ਹੁੰਦਾ ਵੀ ਇਹਨਾਂ 'ਚ ਪਾਰਟੀਸਪੇਟ ਕਰਦੇ ਆ। ਤੇ ਜੋ ਇਹਨਾਂ ਦਾ ਜਿਹੜਾ ਅੱਜ ਉਪਰਾਲਾ ਰੋਟਰੀ ਕਲੱਬ ਵੱਲੋਂ ਤੇ ਨਾਲ ਸਾਂਝਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਇਹ ਬਹੁਤ ਹੀ ਵੱਡਾ ਉਪਰਾਲਾ, ਕਿਉਂਕਿ ਜਿਹੜਾ ਖੂਨਦਾਨ ਆ, ਜਿਹੜਾ ਮਹਾਂਦਾਨ ਹੈ, ਇੱਦੋਂ ਵੱਡਾ ਤਾਂ ਮੈਂ ਸਮਝਦਾ ਕੋਈ ਦਾਨ ਹੀ ਨਹੀਂ ਹੈ। ਕਿਉਂਕਿ ਜਦੋਂ ਕਿਤੇ ਵੀ ਐਮਰਜੈਂਸੀ ਕਿਸੇ ਨੂੰ ਲੋੜ ਪੈਂਦੀ ਹੈ, ਸਭ ਤੋਂ ਪਹਿਲਾਂ ਆਪਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ। ਤੇ ਉੱਥੋਂ ਫਿਰ ਦੇਖੋ ਜਿਹੜਾ ਇਹ ਉਪਰਾਲਾ ਕਰਦੇ ਆ, ਇਹ ਆਪਣੇ ਮਨੁੱਖਤਾ ਦੇ ਲਈ ਜਿਹੜੇ ਬੜਾ ਲਾਹੇਵੰਦ ਹੁੰਦਾ। ਤੇ ਜਦੋਂ ਵੀ ਕਿਤੇ ਭੀੜ ਪੈਂਦੀ ਆ, ਵੈਸੇ ਵੀ ਇਹਨਾਂ ਦਾ ਤਾਲਮੇਲ ਰੱਖੀਦਾ, ਇਹ ਬੜੇ ਦੂਰ ਦੂਰ ਤੱਕ ਵੀ ਆਪਣੇ ਨਾਲ ਹੈਲਪ ਕਰਦੇ ਆ, ਕਿਉਂਕਿ ਜਿੱਥੇ ਵੀ ਆਲ ਪੰਜਾਬ 'ਚ ਜਾਂ ਜਿੱਥੇ ਵੀ ਇਹਨਾਂ ਦਾ ਹੁੰਦਾ ਤਾਲਮੇਲ ਬਹੁਤਾ ਵੱਡਾ। ਸੋ ਮੈਂ ਰੋਟਰੀ ਕਲੱਬ ਨੂੰ ਤੇ ਮਿਸ਼ਨ ਲਾਲੀ ਤੇ ਹਰਿਆਲੀ ਦੇ ਸਾਰੇ ਵਰਕਰ ਤੇ ਜਿੰਨੇ ਵੀ ਇੱਥੇ ਵਲੰਟੀਅਰ ਜਿਹੜੇ ਵੀ ਕੰਮ ਕਰ ਰਹੇ ਨੇ ਤੇ ਜਿਹੜੇ ਜਿਨ੍ਹਾਂ ਨੇ ਬੰਦਿਆਂ ਨੇ ਡੋਨੇਟ ਕੀਤਾ, ਸਾਰਿਆਂ ਦੇ ਵਧਾਈ ਦੇ ਪਾਤਰ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਜਿਹੜੇ ਕਲੱਬ ਨੇ, ਇਹ ਜਿਹੜੇ ਮਿਸ਼ਨ ਨੇ ਸਾਰੇ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਉੱਨਤੀਆਂ ਕਰਦੇ ਰਹਿਣ, ਸਮਾਜ ਦਾ ਭਲਾਈ ਲਈ ਕੰਮ ਕਰਦੇ ਰਹਿਣ।
ਰੋਟਰੈਕਟ ਅਤੇ ਰੋਟਰੀ ਕਲੱਬ ਵੱਲੋਂ ਜਿਹੜਾ ਸਾਂਝੇ ਤੌਰ 'ਤੇ ਖੂਨਦਾਨ ਕੈਂਪ ਲਗਾਇਆ ਗਿਆ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਭ ਤੋਂ ਵੱਡਾ ਜਿਹੜਾ ਦਾਨ ਹੈ ਉਹ ਖੂਨਦਾਨ ਹੈ। ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ, ਬਹੁਤ ਸਾਰੇ ਰੋਡ 'ਤੇ ਐਕਸੀਡੈਂਟ ਹੋ ਜਾਂਦੇ, ਹਾਦਸਾ ਹੋ ਜਾਂਦਾ, ਉਹਨਾਂ ਨੂੰ ਵੀ ਖੂਨ ਦੀ ਇਮੀਡੀਏਟਲੀ ਲੋੜ ਪੈਂਦੀ ਹੈ। ਅਤੇ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਅੱਜ ਜਿਨ੍ਹਾਂ ਦੇ ਕਰਕੇ ਇਹਨਾਂ ਨੇ ਖੂਨਦਾਨ ਕੈਂਪ ਲਗਾਇਆ ਗਿਆ, ਉਹ ਜਿਹੜੇ ਵਿਅਕਤੀ ਹੈ ਉਹਨਾਂ ਦੀ ਜਾਨ ਹੀ ਤਾਂ ਬਚ ਸਕਦੀ ਹੈ ਉਹਨਾਂ ਨੂੰ ਅਦਰ ਵੀ ਖੂਨ ਚੜ੍ਹਦਾ ਰਹੇ। ਸੋ ਇਹ ਸਭ ਤੋਂ ਵੱਡਾ ਦਾਨ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਔਰ ਮੈਂ ਰੋਟਰੀ ਕਲੱਬ ਅਤੇ ਨਾਲ ਇਹਨਾਂ ਦੀ ਆਪਣੀ ਕਲੱਬ ਹੈ, ਪ੍ਰਧਾਨ ਜੀ ਹੈ, ਕਿ ਇਹਨਾਂ ਨੂੰ ਅਪੀਲ ਕਰਦਾ, ਮੇਰੀ ਕਿਤੇ ਵੀ ਜ਼ਰੂਰਤ ਹੋਵੇ ਮੈਂ ਹਮੇਸ਼ਾ ਹਾਜ਼ਰ ਹਾਂ ਔਰ ਅਸੀਂ ਖੁਦ ਵੀ ਜਿਹੜਾ ਖੂਨਦਾਨ ਕਰਾਂਗੇ।
ਸਾਨੂੰ ਬਹੁਤ ਬੁਰਾ ਲੱਗ ਰਿਹਾ ਕਿ ਅੱਜ ਸਾਡੇ ਵਿੱਚ ਨਹੀਂ ਹੈ ਸਾਹਿਲ ਪਟੇਜਾ ਜੀ, ਜਿਨ੍ਹਾਂ ਨੇ ਇਹ ਸਟਾਰਟ ਕਰਾਇਆ ਸੀ ਮਹਾਂਦਾਨ। ਸਭ ਤੋਂ ਪਹਿਲੇ ਉਹਨਾਂ ਨੇ ਹੀ ਸਟਾਰਟ ਕਰਾਇਆ ਸੀਗਾ। ਉਹਨਾਂ ਦੀ ਯਾਦ ਵਿੱਚ ਵੀ ਅਸੀਂ ਹਰ ਜਗ੍ਹਾ 'ਤੇ ਪੋਸਟਰ ਤਾਂ ਨਹੀਂ ਲਾਏ, ਬਟ ਅਸੀਂ ਉਹਨਾਂ ਨੂੰ ਯਾਦ ਕਰਕੇ ਹੀ ਇਹ ਕੈਂਪ ਲਾ ਰਹੇ ਹਾਂ, ਜਿਹੜਾ ਸਾਡਾ ਮਹਾਂਦਾਨ 9.0 ਤੇ ਲੱਗ ਰਿਹਾ। ਇਹ ਰੋਟਰੀ ਤੇ ਰੋਟਰੈਕਟ ਦੇ ਨਾਲ ਮਿਲ ਕੇ ਕਰ ਰਹੇ ਹਾਂ ਅਸੀਂ।
ਮਤਲਬ ਉਹਨਾਂ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਗਈ ਸੀ, ਉਹਨੂੰ ਤੁਸੀਂ
ਕੰਟੀਨਿਊ ਰੱਖਾਂਗੇ। ਅਸੀਂ ਇਹਨਾਂ ਨੂੰ ਕੰਟੀਨਿਊ ਰੱਖਾਂਗੇ ਹਮੇਸ਼ਾ। ਇਹਨਾਂ ਦੇ ਇਵੇਂ ਹੀ ਯਾਦ ਕਰਕੇ, ਉਹਨਾਂ ਦੀ ਯਾਦ ਵਿੱਚ ਇਹ ਹਰ ਸਾਲ ਹੁੰਦਾ ਰਹੇਗਾ ਤੇ ਅੱਜ ਇੱਥੇ ਨਹੀਂ, ਪੂਰੇ ਰਾਜਪੁਰੇ ਨਹੀਂ, ਪੂਰੇ ਵਰਲਡ ਵਿੱਚ 11 ਮਾਰਚ ਤੋਂ ਲੈ ਕੇ 17 ਮਾਰਚ 2024 ਤੱਕ ਚੱਲ ਰਿਹਾ ਹੈ।
ਯੂਥ ਨੂੰ ਆਪਣੇ ਨਾਲ ਜੋੜਨ ਲਈ ਕਿਆ ਤੁਸੀਂ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਨਸ਼ਿਆਂ ਤੋਂ ਦੂਰ ਰਹੋ, ਸੋਸ਼ਲ ਵਰਕ ਵਿੱਚ ਸਾਥ ਦਿਓ, ਸਾਡੇ ਨਾਲ ਮਿਲ ਜੁਲ ਕੇ ਵੱਧ ਚੜ੍ਹ ਕੇ ਆਪਣੇ ਬਲੱਡ ਦਿੰਦੇ ਰਹੋ, ਕਿਉਂਕਿ ਖੂਨਦਾਨ ਜਿਹੜਾ ਹੈ ਉਹ ਮਹਾਂਦਾਨ ਹੈ। ਇੱਕ ਖੂਨਦਾਨ ਦੇ ਨਾਲ ਤਿੰਨ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ। ਅਤੇ ਐਕਸੀਡੈਂਟਲ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਐਕਸੀਡੈਂਟਲ ਲੋਕਾਂ ਨੂੰ ਬੜੇ ਆਉਂਦੇ ਨੇ, ਉੱਥੇ ਵੀ ਬਲੱਡ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤਾਂ ਮੈਂ ਇਹੀ ਕਹਾਂਗਾ ਯੂਥ ਨੂੰ ਵੱਧ ਚੜ੍ਹ ਕੇ ਸਾਡਾ ਸਾਥ ਦਿਓ।
ਪ੍ਰਧਾਨ ਜੀ, ਕਿਆ ਕਹਿਣਾ ਚਾਹੋਗੇ, ਅੱਜ ਨੋਵਾ ਬਲੱਡ ਕੈਂਪ ਜਿਹੜਾ ਲਾਇਆ ਤੁਸੀਂ?
ਇਹ ਨੌਵਾਂ ਮਹਾਂਦਾਨ ਬਲੱਡ ਕੈਂਪ ਰੋਟਰੀ ਦੇ ਇੱਕ ਕਹਿ ਲਓ ਪ੍ਰਥਾ ਚੱਲੀ ਆ ਰਹੀ ਹੈ ਪਿਛਲੇ 9 ਸਾਲ ਤੋਂ ਔਰ ਲਗਾਤਾਰ ਇਹ ਮਹਾਂਦਾਨ ਕੈਂਪ ਜਿਹੜਾ ਹੈ ਰੋਟਰੀ ਕਲੱਬ, ਰੋਟਰੈਕਟ ਕਲੱਬ ਔਰ ਹੁਣ ਇੰਟਰੈਕਟ ਕਲੱਬ ਇਸੇ ਸਾਲ ਸਾਡੇ ਨਾਲ ਜੁੜਿਆ। ਇਹ ਸਾਰੇ ਅਸੀਂ ਰਲ ਕੇ ਕੁਝ ਇੱਕ ਸੰਸਥਾਵਾਂ ਨੂੰ ਹੋਰ ਵਿੱਚ ਜੋੜ ਕੇ, ਜਿਹੜੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਬਹੁਤ ਅਗਰੇਸਰ ਨੇ, ਉਹਨਾਂ ਨੂੰ ਨਾਲ ਜੋੜਦੇ ਹਾਂ, ਜਿਵੇਂ ਲਾਲੀ ਤੇ ਹਰਿਆਲੀ ਇਸ ਵਾਰੀ ਸਾਡੇ ਨਾਲ ਹੈ ਔਰ ਉਹਨਾਂ ਦੇ ਰਾਹੀਂ ਜਿਹੜੇ ਸਰਕਾਰੀ ਹਸਪਤਾਲ ਨੇ, ਜਿਵੇਂ ਰਜਿੰਦਰਾ ਹਸਪਤਾਲ ਹੈ, ਉੱਥੇ ਥੈਲੇਸੀਮਿਕ ਬੱਚੇ ਜਿਹੜੇ ਹੈ ਬਹੁਤ ਸਾਰੇ ਨੇ, ਜਿਨ੍ਹਾਂ ਨੂੰ ਬਲੱਡ ਜਿਹੜਾ ਬਹੁਤ ਬਾਰ-ਬਾਰ ਲੋੜ ਰਹਿੰਦੀ, ਤਾਂ ਉਹਨਾਂ ਵਾਸਤੇ ਅਸੀਂ ਇਹ ਜਿਹੜਾ ਕੈਂਪ ਹੈ, ਇਹ ਨੌਵਾਂ ਕੈਂਪ ਲਗਾ ਰਹੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।